MLA ਧਾਲੀਵਾਲ ਦੇ ਪੁੱਤਰ ਦਾ ਟਰੈਕਟਰ ਪਲਟ ਜਾਂਦਾ ਹੈ ਹੜ੍ਹਾਂ ਦੇ ਪਾਣੀ ਦੇ ਵਿੱਚ ਤੇ ਉਹ ਰੁੜ ਜਾਂਦੇ ਨੇ, ਪਰ ਐਨ ਮੌਕੇ ਦੇ ਉੱਤੇ ਦੂਜਾ ਟਰੈਕਟਰ ਬੁਲਾਇਆ ਜਾਂਦਾ ਹੈ ਤੇ ਉਹਨਾਂ ਦੇ ਪੁੱਤ ਦੀ ਜਾਨ ਬਚਾਈ ਜਾਂਦੀ ਹੈ। ਇਸ ਰੈਸਕਿਊ ਕਰਨ ਦੀ ਲਾਈਵ ਵੀਡੀਓ ਵੀ ਸਾਹਮਣੇ ਆਈ ਹੈ, ਜਿਹੜੀ ਕਿ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ ਕਿ ਜਿੱਥੇ MLA ਧਾਲੀਵਾਲ ਦਾ ਪੁੱਤਰ ਹੈ ਤੇ ਨਾਲ ਉਹਨਾਂ ਦੇ ਨਾਲ ਇੱਕ ਹੋਰ ਨੌਜਵਾਨ ਹੁੰਦਾ ਹੈ, ਦੋਨਾਂ ਦੀ ਜਾਨ ਜਿਹੜੀ ਹੈ ਬਚਾਈ ਜਾਂਦੀ ਹੈ। ਤਾਂ ਟਰੈਕਟਰ ਪਲਟਣ ਦੇ ਪਿੱਛੇ ਕਾਰਨ ਕੀ ਰਹੇ ਨੇ, ਫਿਲਹਾਲ ਇਸ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ, ਪਰ ਇਸ ਟਰੈਕਟਰ ਪਲਟਣ ਤੋਂ ਬਾਅਦ ਆਪਣੇ ਪੁੱਤ ਦੀ ਜਾਨ ਬਚਦੀ ਹੈ ਤਾਂ MLA ਸਾਹਿਬ ਇਹ ਕਹਿੰਦੇ ਨੇ ਕਿ ਮੈਂ ਲੋਕਾਂ ਦੀ ਸੇਵਾ ਕਰ ਰਿਹਾ, ਅੱਜ ਪਰਮਾਤਮਾ ਨੇ ਤਾਂ ਹੀ ਮੇਰੇ ਪੁੱਤ ਦੀ ਜਾਨ ਬਚਾ ਲਈ ਹੈ। ਤਾਂ ਇਸ ਤਰ੍ਹਾਂ ਜੋ ਹੈ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਵਿਖਾਈ ਦੇ ਰਹੇ ਨੇ MLA ਧਾਲੀਵਾਲ। ਤਾਂ MLA ਧਾਲੀਵਾਲ ਲਗਾਤਾਰ ਜਿਸ ਦਿਨ ਤੋਂ ਹੜ੍ਹ ਆਏ ਨੇ ਉਸ ਦਿਨ ਤੋਂ ਹੀ ਗਰਾਊਂਡ ਜ਼ੀਰੋ ਦੇ ਉੱਤੇ ਜਾ ਕੇ ਲੋਕਾਂ ਦੀਆਂ ਮੁਸ਼ਕਿਲਾਂ ਸੁਣ ਰਹੇ ਨੇ, ਲੋਕਾਂ ਨੂੰ ਜੋ ਲੋੜੀਂਦੀਆਂ ਵਸਤੀਆਂ ਨੇ ਉਹ ਵਸਤਾਂ ਨੇ ਉਹ ਵੀ ਮੁਹੱਈਆ ਕਰਵਾ ਰਹੇ ਨੇ। ਤੇ ਅਜਿਹੇ ਦੇ ਵਿੱਚ ਇਹ ਵੀਡੀਓ ਹਰ ਕਿਸੇ ਨੂੰ ਹੈਰਾਨ ਕਰ ਦੇਗੀ ਕਿ ਆਮ ਲੋਕਾਂ ਦੀ ਤਾਂ ਛੱਡੋ, ਇਸ ਹੜ੍ਹਾਂ ਦੀ ਮਾਰ ਦੇ ਹੇਠਾਂ MLA ਦਾ ਪੁੱਤ ਵੀ ਆ ਜਾਂਦਾ ਹੈ, ਪਰ ਗਨੀਮਤ ਇਹ ਰਹੀ ਹੈ ਕਿ ਉਹਨਾਂ ਦਾ ਰੈਸਕਿਊ ਕਰਕੇ ਉਹਨਾਂ ਨੂੰ ਬਚਾ ਲਿਆ ਜਾਂਦਾ ਹੈ। ਤਾਂ ਤਸਵੀਰਾਂ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦਾ ਆਪਣਾ ਪੁੱਤਰ ਟਰੈਕਟਰ ਤੋਂ ਪਾਣੀ ਦੇ ਵਿੱਚ ਡਿੱਗ ਜਾਂਦਾ ਹੈ ਤੇ ਇਹ ਚੰਗੇ ਕਰਮਾਂ ਦੀ ਗੱਲ ਹੈ ਕਿ MLA ਸਾਹਿਬ ਦੇ ਵੱਲੋਂ ਚੰਗੇ ਕੰਮ ਕੀਤੇ ਗਏ ਨੇ, ਕਿਉਂਕਿ ਦੁਕਾਨਾਂ ਦੇ ਉੱਤੇ ਜਾ ਕੇ, ਗੈਸ ਏਜੰਸੀਆਂ ਦੇ ਵਿੱਚ ਵੀ ਜਾ ਕੇ MLA ਸਾਹਿਬ ਇਹ ਅਪੀਲ ਕਰ ਰਹੇ ਨੇ ਕਿ ਕਿਸੇ ਨਾਲ ਵੀ ਜੋ ਦੁੱਗਣੇ ਤਿੱਗਣੇ ਭਾਵਾਂ ਦੇ ਉੱਤੇ ਸਮਾਨ ਨਾ ਵੇਚੋ। ਇਸ ਵੇਲੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਲੋਕਾਂ ਦਾ ਜੀਣਾ ਕਾਫੀ ਜ਼ਿਆਦਾ ਔਖਾ ਹੋਇਆ ਪਿਆ, ਤੇ ਇਹੀ ਕਾਰਨ ਹੈ ਕਿ ਅੱਜ ਉਹਨਾਂ ਦੇ ਚੰਗੇ ਕਰਮਾਂ ਦੀ ਖਾਤਰ ਉਹਨਾਂ ਦਾ ਪੁੱਤ ਬਚ ਜਾਂਦਾ ਹੈ, ਕਿਉਂਕਿ ਇੰਨੇ ਜ਼ਿਆਦਾ ਕਈ ਕਈ ਫੁੱਟ ਪਾਣੀ ਦੇ ਵਿੱਚ ਟਰਾਲੀ ਪਲਟ ਜਾਣੀ ਤੇ ਅਜਿਹੇ ਦੇ ਵਿੱਚ ਉਹਨਾਂ ਦਾ ਪੁੱਤ ਡਿੱਗ ਜਾਣਾ ਤੇ ਉਸ ਦੀ ਮੌਕਾ ਰਹਿੰਦੇ ਜਾਨ ਬਚਾਈ ਜਾਣੀ ਬਹੁਤ ਵੱਡੇ ਜੋ ਚੰਗੇ ਕਰਮਾਂ ਦੀ ਗੱਲ ਹੁੰਦੀ ਹੈ। ਤਾਂ ਆ ਤੁਸੀਂ ਤਸਵੀਰ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ ਕਿਸ ਕਦਰ MLA ਸਾਹਿਬ ਦੇ ਪੁੱਤ ਦਾ ਟਰੈਕਟਰ ਪਲਟਿਆ ਤਾਂ ਉਹ ਪਾਣੀ ਦੇ ਵਿੱਚ ਰੁੜਨ ਲੱਗਦਾ ਹੈ। ਐਨ ਮੌਕੇ ਦੇ ਉੱਤੇ ਦੂਜਾ ਮੁੰਡਾ ਉਤਰਦਾ ਹੈ ਤੇ ਦੋ ਹੋਰ ਮੁੰਡੇ ਆ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਇਹਨਾਂ ਦੀ ਜਾਨ ਜਿਹੜੀ ਹੈ ਬਚਾ ਲਈ ਜਾਂਦੀ ਹੈ।
ਕਹਿਣ ਤੋਂ ਭਾਵ ਕਿ ਅਜਨਾਲੇ ਦੇ ਲੋਕਾਂ ਨੂੰ ਕਦੀ ਵੀ ਇਕੱਲਿਆਂ ਨਹੀਂ ਛੱਡਿਆ ਜਾ ਸਕਦਾ। ਅਜਨਾਲੇ ਦੇ ਲੋਕ ਮੇਰਾ ਪਰਿਵਾਰ ਨੇ, ਉਹਨਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਰਹਿਣਾ ਮੇਰੀ ਡਿਊਟੀ ਆ ਤੇ ਮੈਂ ਆਪਣੀ ਡਿਊਟੀ ਜਿਹੜੀ ਕਰ ਰਿਹਾ। ਔਰ ਹੁਣੇ ਹੀ ਰਸਤੇ ਦੇ ਵਿੱਚ ਤੁਸੀਂ ਦੇਖੋ, ਅਸੀਂ ਆ ਰਹੇ ਸੀ ਤੇ ਬੜੀ ਬੁਰੀ ਤਰ੍ਹਾਂ ਟਰੈਕਟਰ ਜਿਹੜਾ ਉਹ ਇੱਕ ਟੋਏ ਦੇ ਵਿੱਚ ਡਿੱਗ ਗਿਆ। ਮੇਰਾ ਬੇਟਾ ਬੈਠਾ ਸੀਗਾ, ਉਹ ਮਸੀਂ ਬਚਿਆ, ਜਾ ਕੇ ਡਿੱਗ ਪਿਆ ਵਿੱਚ, ਪਰ ਉਹ ਤਾਂ ਹੀ ਬਚਿਆ ਕਿ ਮਹਾਰਾਜ ਦੀ ਕਿਰਪਾ ਹੋਈ, ਪਰਮਾਤਮਾ ਦੀ ਕਿਰਪਾ ਹੋਈ। ਅਸੀਂ ਲੋਕਾਂ ਦੀ ਸੇਵਾ ਕਰ ਰਹੇ ਹਾਂ, ਇਸ ਕਰਕੇ ਮਹਾਰਾਜ ਨੇ ਉਹਨੂੰ ਚੋਟ ਨਹੀਂ ਲੱਗਣ ਦਿੱਤੀ, ਉਹ ਵਾਲ-ਵਾਲ ਜਿਹੜਾ ਬਚ ਗਿਆ, ਕਿਉਂਕਿ ਸਾਰੇ ਲੋਕ ਹੀ ਵਿਚਾਰੇ ਇਸ ਵੇਲੇ ਇਹਦਾ ਸ਼ਿਕਾਰ ਨੇ ਪਾਣੀ ਦਾ, ਤੇ ਲਾਜ਼ਮੀ ਅਸੀਂ ਵੀ ਸ਼ਿਕਾਰ ਜਿਹੜਾ ਹੋਵਾਂਗੇ। ਪਰ ਮੈਂ ਇਹ ਕਹਿਣਾ ਚਾਹੁੰਦਾ ਅਜਨਾਲੇ ਦੇ ਸਾਰੇ ਵਿਧਾਨ ਸਭਾ ਹਲਕੇ ਦੇ ਲੋਕਾਂ ਨੂੰ, ਦਿਲ ਨਾ ਛੱਡਿਓ, ਤੁਹਾਡੇ ਨਾਲ ਆ, ਆਖਰੀ ਸਮੇਂ ਤੱਕ ਤੁਹਾਡੀ ਲੜਾਈ ਲੜਾਂਗੇ। ਪਰਿਵਾਰ ਜਿਹੜਾ ਸਾਰਾ ਉਹ ਤੁਹਾਡੇ ਨਾਲ ਆ। ਸਾਡੀ ਪਾਰਟੀ ਦੇ ਸਭ ਸਾਥੀ ਸ਼ਹਿਰ ਦੇ ਅੰਮ੍ਰਿਤਸਰ ਤੋਂ ਆਉਂਦੇ ਆ, ਸਾਡੇ ਅਜਨਾਲੇ ਚੋਂ ਸਾਰੀ ਆਮ ਆਦਮੀ ਪਾਰਟੀ ਜਿਹੜੀ ਅਜਨਾਲੇ ਦੇ ਲੋਕਾਂ ਦੇ ਨਾਲ ਆ। ਬਹੁਤ ਬਹੁਤ ਧੰਨਵਾਦ।